ਸਰ, ਓਮੈਕਸ ਸੁਸਾਇਟੀ ਬਹੁਤ ਵੱਡੀ ਸੁਸਾਇਟੀ ਹੋ ਚੁੱਕੀ ਹੈ, ਜਿੱਥੇ ਤਕਰੀਬਨ ਦੋ ਹਜ਼ਾਰ ਫਲੈਟਸ ਹੈ ਤੇ ਤਕਰੀਬਨ ਛੇ ਤੋਂ ਸੱਤ ਹਜ਼ਾਰ ਰੈਜ਼ੀਡੈਂਟ ਰਹਿੰਦੇ ਹੈ।
जितने भी लोग हैं, उनको जो उनके राइट्स हैं, उनके बारे में उनको अवेयर करवाएंगे।
ਇੱਧਰ ਕੁਝ ਐਸੇ ਪ੍ਰੋਮਿਨੈਂਟ ਮੁੱਦੇ ਹੈ ਜਿਨ੍ਹਾਂ ਕਰਕੇ ਰੈਜ਼ੀਡੈਂਟ ਕੁਝ ਪਰੇਸ਼ਾਨ ਚੱਲ ਰਹੇ ਹੈ।
कुछ मेजर इश्यूज चल रहे हैं तो उन सब का सॉल्यूशन जो है वो डेफिनेटली प्रोवाइड करेंगे।
ਪਹਿਲੀ ਪਰੇਸ਼ਾਨੀ ਹੈ ਇੱਥੇ ਸਟ੍ਰੇ ਡੌਗਸ ਦੀ, ਸੈਕਿੰਡ ਸਿਕਿਉਰਿਟੀ ਦਾ ਮੁੱਦਾ ਹੋ ਗਿਆ, ਤੀਜਾ ਮੁੱਦਾ ਬਾਰਿਸ਼ ਦਾ ਪਾਣੀ, ਪੇਂਟਸ ਦੀ ਪ੍ਰੋਬਲਮ ਹੈ। ਟਾਵਰਸ ਨੂੰ ਬਾਰਾਂ ਤੇਰਾਂ ਸਾਲ ਹੋ ਚੁੱਕੇ ਹੈ, ਕਈਆਂ ਨੂੰ ਚੌਦਾਂ ਸਾਲ ਵੀ ਹੋ ਚੁੱਕੇ ਹੈ। ਸਾਰੇ ਓਮੈਕਸ ਦੇ ਜਿੱਥੇ ਜਿੱਥੇ ਰਿਕੁਆਇਰਡ ਹੈ ਉੱਥੇ ਪੇਂਟ ਵਰਕ ਕਰਵਾਉਣਾ, ਇਹ ਸਾਰੀ ਦਿੱਕਤਾਂ ਅਸੀਂ ਕਰਨੀ ਹੈ। ਕਿ ਸੁਸਾਇਟੀ ਦੇ ਅੰਦਰ ਸਭ ਤੋਂ ਇੰਪੋਰਟੈਂਟ ਪਲੇਸ ਆਫ ਅਟਰੈਕਸ਼ਨ ਹੁੰਦਾ ਉਹਦਾ ਕਲੱਬ। ਅਸੀਂ ਮੈਨੇਜਮੈਂਟ ਨਾਲ ਮਿਲ ਕੇ ਇਸ ਕਲੱਬ ਨੂੰ ਬਿਊਟੀਫਾਈ ਕਰੀਏ ਤੇ ਸਾਰੀ ਐਮਿਨਿਟੀਜ਼ ਪ੍ਰੋਵਾਈਡ ਕਰੀਏ।
ए जी एम में ज़्यादा से ज़्यादा लोग आते हैं तो it is power to the whole society, सिर्फ मेंबर्स के लिए नहीं है, it is a power to the whole society.
Residents ਲਈ ਇਹੀ ਮੈਸੇਜ ਹੈ ਕਿ ਅਗਰ ਸੁਸਾਇਟੀ ਦੇ ਪੰਜ ਛੇ ਹਜ਼ਾਰ ਰੈਜ਼ੀਡੈਂਟ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜ੍ਹੇ ਰਹਿਣਗੇ, ਮੈਂ ਪ੍ਰੋਮਿਸ ਕਰਦਾ ਦੋ ਸਾਲ ਦੇ ਅੰਦਰ ਸਾਡੀ ਕੋਈ ਵੀ ਸਮੱਸਿਆ ਰਹਿ ਨਹੀਂ ਜਾਏਗੀ, ਸਾਰੀ ਸਮੱਸਿਆ ਹੱਲ ਹੋ ਜਾਏਗੀ।
Jan Hetaishi, टी आर पी नहीं, भरोसा आपका।
ਸਰ, ਓਮੈਕਸ ਸੁਸਾਇਟੀ ਬਹੁਤ ਵੱਡੀ ਸੁਸਾਇਟੀ ਹੋ ਚੁੱਕੀ ਹੈ, ਜਿੱਥੇ ਤਕਰੀਬਨ ਦੋ ਹਜ਼ਾਰ ਫਲੈਟਸ ਹੈ ਤੇ ਤਕਰੀਬਨ ਛੇ ਤੋਂ ਸੱਤ ਹਜ਼ਾਰ ਰੈਜ਼ੀਡੈਂਟ ਰਹਿੰਦੇ ਹੈ। ਇੰਨੀ ਵੱਡੀ ਸੁਸਾਇਟੀ ਕਦੇ ਸੋਚਿਆ ਨਹੀਂ ਸੀ ਕਿ ਹੋ ਜਾਏਗੀ, ਲੇਕਿਨ ਕਿਉਂਕਿ ਇੰਨੀ ਵੱਡੀ ਸੁਸਾਇਟੀ ਇਹ ਹੋ ਚੁੱਕੀ ਹੈ, ਇੱਧਰ ਕੁਝ ਐਸੇ ਪ੍ਰੋਮਿਨੈਂਟ ਮੁੱਦੇ ਹੈ ਜਿਨ੍ਹਾਂ ਕਰਕੇ ਰੈਜ਼ੀਡੈਂਟ ਕੁਝ ਪਰੇਸ਼ਾਨ ਚੱਲ ਰਹੇ ਹੈ। ਪਹਿਲਾ ਪਹਿਲੀ ਪਰੇਸ਼ਾਨੀ ਹੈ ਇੱਥੇ ਸਟ੍ਰੇ ਡੌਗਸ ਦੀ। ਇੱਧਰ ਘੱਟੋ ਘੱਟ ਅਠਾਹਠ ਤੋਂ ਸੱਤਰ ਸਟ੍ਰੇ ਡੌਗਸ ਹੈ ਅਤੇ ਕੰਟੀਨਿਊਸਲੀ ਉਹਨਾਂ ਦੀ ਬਰੀਡਿੰਗ ਵੱਧ ਰਹੀ ਹੈ ਅਤੇ ਮੈਨੂੰ ਲੱਗਦਾ ਜੇ ਇਸ ਹਿਸਾਬ ਨਾਲ ਰਹੇ ਤਾਂ ਅਗਲੇ ਸਾਲ ਦੋ ਸੌ ਤੋਂ ਉੱਪਰ ਇੱਥੇ ਕੁੱਤੇ ਹੋਣਗੇ। ਆਏ ਦਿਨ ਇੱਥੇ ਕੁੱਤਿਆਂ ਦੇ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਕੱਟਣ ਦੀ ਗੱਲਾਂ ਆਉਂਦੀ ਹੈ, ਜਿਸ ਕਰਕੇ ਮੀਡੀਆ ਕਵਰੇਜ ਲੈਂਦੀ ਹੈ, ਸੁਸਾਇਟੀ ਦੀ ਸਾਡੀ ਬਦਨਾਮੀ ਹੁੰਦੀ ਹੈ। ਉਹ ਸਾਡਾ ਪਹਿਲਾ ਮੁੱਦਾ ਜਿਹਦਾ ਅਸੀਂ ਹੱਲ ਕਰਕੇ ਦਿਆਂਗੇ ਲੀਗਲ ਤੌਰ 'ਤੇ।
ਤੇ ਉਸ ਤੋਂ ਬਾਅਦ ਦੂਸਰਾ ਮੁੱਦਾ?
ਉਸ ਤੋਂ ਬਾਅਦ ਮੁੱਦਾ ਇਹ ਹੈ ਕਿ ਇੱਧਰ ਸਾਡੇ ਕਈ ਆਊਟਲੈਟਸ ਹੈ ਸੋਸਾਇ ਸੁਸਾਇਟੀ ਦੇ, ਜਿੱਥੋਂ ਬਾਹਰਲੇ ਕੁੱਤੇ ਵੀ ਅੰਦਰ ਆ ਜਾਂਦੇ ਆ। ਅਸੀਂ ਇੱਕ ਪਾਸੇ ਕੁੱਤੇ ਨੂੰ ਜੇ ਕਿਤੇ ਅਡੋਪਟ ਕਰਨ ਦੀ ਕੋਸ਼ਿਸ਼ ਕਰਵਾਉਂਦੇ ਹਾਂ ਤਾਂ ਦੂਜੇ ਪਾਸੋਂ ਨਵੇਂ ਆ ਜਾਂਦੇ। ਇੱਕ ਸੈਕਿੰਡ ਸਿਕਿਉਰਿਟੀ ਦਾ ਮੁੱਦਾ ਹੋ ਗਿਆ। ਤੀਜਾ ਮੁੱਦਾ ਬਾਰਿਸ਼ ਦਾ ਪਾਣੀ। ਇੱਥੇ ਜਦ ਪੰਦਰਾਂ ਮਿੰਟ ਵੀ ਬਾਰਿਸ਼ ਪੈ ਜਾਵੇ ਤਾਂ ਘੱਟੋ ਘੱਟ ਉਹ ਪਾਣੀ ਨਿਕਲਣ ਨੂੰ ਤਿੰਨ ਘੰਟੇ ਲੱਗ ਜਾਂਦੇ ਆ ਜੀ ਪਲੱਸ ਥ੍ਰੀ ਬਲੋਕ ਦੇ ਅੰਦਰ। ਮੈਨੇਜਮੈਂਟ ਨਾਲ ਕੋਆਰਡੀਨੇਟ ਕਰਕੇ ਨਵੀਂ ਮੋਟਰਾਂ ਲਾ ਕੇ ਅਸੀਂ ਉਹ ਹੱਲ ਕਰਵਾਉਣਾ ਤਾਂ ਕਿ ਜਲਦੀ ਤੋਂ ਜਲਦੀ ਰੈਜ਼ੀਡੈਂਟ ਨੂੰ ਇਸ ਪਰੇਸ਼ਾਨੀ ਤੋਂ ਬਾਹਰ ਨਿਕਲਣਾ ਪਏ। ਇਸ ਤੋਂ ਇਲਾਵਾ ਰਿਪੇਅਰਿੰਗ ਹੈ, ਸੀਪੇਜ ਪ੍ਰੋਬਲਮ ਹੈ ਅਤੇ ਪੇਂਟਸ ਦੀ ਪ੍ਰੋਬਲਮ ਹੈ। ਟਾਵਰਸ ਨੂੰ ਬਾਰਾਂ ਤੇਰਾਂ ਸਾਲ ਹੋ ਚੁੱਕੇ ਹੈ, ਕਈਆਂ ਨੂੰ ਚੌਦਾਂ ਸਾਲ ਵੀ ਹੋ ਚੁੱਕੇ ਹੈ, ਜਿਨ੍ਹਾਂ ਦੇ ਪੇਂਟਸ ਨਹੀਂ ਹੋਇਆ। ਅਤੇ I F S M S ਦਾ ਸਾਡਾ ਹਿਸਾਬ ਕਿਤਾਬ ਜਿਹੜਾ ਓਮੈਕਸ ਵਾਲਾ ਹੈ, ਉਹ ਓਮੈਕਸ ਤੋਂ ਲੈਣਾ, ਉਹ ਹਿਸਾਬ ਕਿਤਾਬ ਲੈ ਕੇ ਸਾਰੇ ਓਮੈਕਸ ਦੇ ਜਿੱਥੇ ਜਿੱਥੇ ਰਿਕੁਆਇਰਡ ਹੈ ਉੱਥੇ ਪੇਂਟ ਵਰਕ ਕਰਵਾਉਣਾ, ਇਹ ਸਾਰੀ ਦਿੱਕਤਾਂ ਅਸੀਂ ਕਰਨੀ ਹੈ। ਇਹਨਾਂ 'ਚੋਂ ਸਭ ਤੋਂ ਪ੍ਰੋਮਿਨੈਂਟ ਦਿੱਕਤ ਇਹ ਹੈ ਕਿ ਸੁਸਾਇਟੀ ਦੇ ਅੰਦਰ ਸਭ ਤੋਂ ਇੰਪੋਰਟੈਂਟ ਪਲੇਸ ਆਫ ਅਟਰੈਕਸ਼ਨ ਹੁੰਦਾ ਉਹਦਾ club, swimming pool, lawn tennis, table tennis ਅਤੇ ਉੱਥੇ ਦਾ ਰੈਸਟੋਰੈਂਟ, ਜਿੱਥੇ ਸੁਸਾਇਟੀ ਦੇ ਲੋਕ ਸ਼ਾਮ ਨੂੰ ਈਵਨਿੰਗ ਦੇ ਟਾਈਮ ਆਪਣੀ ਫੈਮਿਲੀ ਦੇ ਨਾਲ ਆ ਕੇ ਬੈਠ ਸਕਦੇ ਹੈ, ਡਿਨਰ ਕਰ ਸਕਦੇ ਹੈ, ਇੰਜੋਏ ਕਰ ਸਕਦੇ ਹੈ।
ਚੌਦਾਂ ਸਾਲ ਬਾਅਦ ਵੀ ਇੱਥੇ ਦਾ ਜਿਹੜਾ ਰੈਸਟੋਰੈਂਟ ਹੈ, ਉਹ ਇੰਨਾ ਫੰਕਸ਼ਨਲ ਨਹੀਂ ਹੈ, ਪਿਛਲੇ ਛੇ ਸੱਤ ਮਹੀਨਿਆਂ ਤੋਂ ਬੰਦ ਪਿਆ। ਅਸੀਂ ਮੈਨੇਜਮੈਂਟ ਨਾਲ ਮਿਲ ਕੇ ਇਸ ਕਲੱਬ ਨੂੰ ਬਿਊਟੀਫਾਈ ਕਰੀਏ ਤੇ ਸਾਰੀ ਐਮਿਨਿਟੀਜ਼ ਪ੍ਰੋਵਾਈਡ ਕਰੀਏ। ਚੀਪੈਸਟ ਰੇਟ ਦੇ ਉੱਪਰ ਤੁਹਾਨੂੰ ਰੈਸਟੋਰੈਂਟ ਦੇ ਅੰਦਰ ਤੇ ਕਲੱਬ ਦੀ ਬਾਕੀ ਫੈਸਿਲਿਟੀਜ਼, ਬੱਚਿਆਂ ਲਈ ਸਵਿਮਿੰਗ ਹੋ ਗਿਆ, ਟੇਬਲ ਟੈਨਿਸ ਹੋ ਗਿਆ, ਲਾਨ ਟੈਨਿਸ ਹੋ ਗਿਆ, ਬੈਡਮਿੰਟਨ ਹੋ ਗਿਆ, ਇਹ ਸਾਰੀ ਸਪੋਰਟਸ ਜਿਹੜੀ ਨਾਰਮਲ ਗਲੀ ਮੁਹੱਲਿਆਂ ਦੇ ਅੰਦਰ, ਕਲੋਨੀਆਂ ਦੇ ਅੰਦਰ ਬੱਚਿਆਂ ਨੂੰ ਸੁਵਿਧਾ ਨਹੀਂ ਮਿਲਦੀ। ਇੱਧਰੋਂ ਸਾਡੇ ਬੱਚੇ ਸਟੇਟ ਵੀ ਸਵਿਮਿੰਗ ਚੈਂਪੀਅਨ ਬਣੇ ਹੈ, ਨੈਸ਼ਨਲ ਵੀ ਸਵਿਮਿੰਗ ਚੈਂਪੀਅਨ ਬਣੇ ਹੈ। ਲਾਨ ਟੈਨਿਸ ਵੀ ਇੱਥੇ ਬੱਚੇ ਸਟੇਟ ਵੀ ਖੇਲੇ ਹੈ, ਨੈਸ਼ਨਲ ਵੀ ਖੇਲੇ ਹੈ। ਬੈਡਮਿੰਟਨ ਦੇ ਅੰਦਰ ਵੀ ਬੱਚੇ ਸਟੇਟ ਵੀ ਖੇਲੇ, ਇੰਟਰ ਸਟੇਟ ਵੀ ਖੇਲੇ, ਨੈਸ਼ਨਲ ਵੀ ਖੇਲੇ। ਜੇ ਅਸੀਂ ਇਹ ਫੈਸਿਲਿਟੀਜ਼ ਇਸ ਸੁਸਾਇਟੀ 'ਚ ਆ ਕੇ ਇੰਨੀ ਹੈਵੀ ਮੇਨਟੇਨੈਂਸ ਦੇ ਕੇ ਵੀ ਅਸੀਂ ਨਹੀਂ ਪ੍ਰੋਵਾਈਡ ਕਰ ਸਕਾਂਗੇ, ਫਿਰ ਸਾਨੂੰ ਸੁਸਾਇਟੀ 'ਚ ਰਹਿ ਕੇ ਕੋਈ ਫਾਇਦਾ ਨਹੀਂ ਹੈ। ਫਿਰ ਅਸੀਂ ਆਪਣੀ ਕਲੋਨੀਆਂ ਦੇ ਅੰਦਰ ਬਿਨਾਂ ਮੇਨਟੇਨੈਂਸ ਦੇ ਇੱਕ ਚੌਕੀਦਾਰ ਦੀ ਨੋਮੀਨਲੀ ਚਾਰ ਪੰਜ ਸੌ ਫੀਸ ਦੇ ਕੇ ਜ਼ਿਆਦਾ ਖੁਸ਼। ਯੂਥ ਵਾਸਤੇ ਇਹ ਹੈ ਕਿ ਇੱਧਰ ਦਾ ਮਾਹੌਲ ਇੱਕ ਐਸਾ ਮਾਹੌਲ ਹੈ ਜਿਹਦੇ ਉੱਪਰ ਪੰਜਾਬ 'ਚ ਜਿਹੜੀ ਇੱਕ ਮਾਹੌਲ ਚੱਲ ਰਿਹਾ ਹੈ ਨਸ਼ੇ ਦਾ, ਇੱਕ ਮਾਹੌਲ ਚੱਲ ਰਿਹਾ ਹੈ ਗੈਂਗਸਟਰਿਜ਼ਮ ਦਾ, ਇੱਕ ਮਾਹੌਲ ਚੱਲ ਰਿਹਾ ਹੈ ਰੋਡਸ 'ਤੇ ਰੋਡ ਰੇਜ ਕਰਨ ਦਾ, ਇੱਧਰ ਉਹ ਮਾਹੌਲ ਨਹੀਂ ਹੈ। ਇੱਧਰ ਦਾ ਯੂਥ ਡੈਡੀਕੇਟਿਡ ਹੈ, ਜਾਂ ਤਾਂ ਸਵਿਮਿੰਗ ਦੇ ਅੰਦਰ ਜਾਂ ਕਿਸੇ ਸਪੋਰਟਸ ਦੇ ਅੰਦਰ ਜਾਂ ਕਿਸੇ ਕਲਚਰਲ ਐਕਟੀਵਿਟੀ ਦੇ ਅੰਦਰ ਜਾਂ ਹੋਰ ਐਸੀ ਐਕਟੀਵਿਟੀ ਜਿੱਥੇ ਕੋਈ ਵੀ ਐਗਰੈਸ਼ਨ, ਕੋਈ ਵੀ ਐਸਾ ਸੰਗਤ ਨਹੀਂ ਹੈ ਜਿੱਥੇ ਜਾ ਕੇ ਸਾਡਾ ਯੂਥ ਖਰਾਬ ਹੋ ਸਕੇ। ਮੇਰਾ ਪਰਸਨਲੀ ਸੋਸਾਇਟੀ ਜਾਣ ਦਾ ਮਕਸਦ ਇਹ ਸੀ, ਜਦ ਅਖਬਾਰ ਖੋਲ੍ਹਦੇ ਹਾਂ, ਦੇਖਦੇ ਹਾਂ ਤਾਂ ਪੰਜਾਬ ਦੇ ਜੋ ਨਸ਼ੇ ਦੇ ਹਾਲਾਤ ਹੈ, ਜੋ ਚੇਨ ਸਨੈਚਿੰਗ ਹੋ ਰਹੀ ਹੈ, ਜੋ ਰੋਬਰੀਜ਼ ਹੋ ਰਹੀ ਹੈ, ਇਹ ਸਾਰੀ ਜੋ ਕ੍ਰਾਈਮ ਹੋ ਰਿਹਾ ਸ਼ਹਿਰ ਦੇ ਅੰਦਰ, ਸਾਡੀ ਸੁਸਾਇਟੀ ਉਸ ਤੋਂ ਬਾਹਰ ਹੈ, ਗੇਟਡ ਸੁਸਾਇਟੀ ਹੈ। ਛੋਟੀ ਛੋਟੀ ਪ੍ਰੋਬਲਮਸ ਹੈ ਜਿਹੜੇ ਅਸੀਂ ਮਿਲ ਕੇ ਸੋਲਵ ਕਰ ਲਾਂਗੇ। ਕੋਈ ਇੰਨੀ ਵੱਡੀ ਪ੍ਰੋਬਲਮਸ ਨਹੀਂ ਹੈ ਜੋ ਅਸੀਂ ਸੋਲਵ ਨਹੀਂ ਕਰ ਸਕਦੇ। ਲੇਕਿਨ ਹਾਂ, ਜੋ ਪੰਜਾਬ ਦੀ ਸਮੱਸਿਆ ਚੱਲ ਰਹੀ ਹੈ ਮੌਜੂਦਾ, ਉਹ ਸਾਰੀ ਪ੍ਰੋਬਲਮ ਤੋਂ ਸਾਡੀ ਸੁਸਾਇਟੀ ਬਚੀ ਹੋਈ ਹੈ ਤੇ ਕੋਸੋਂ ਦੂਰ।
ਸਰ, ਰੈਜ਼ੀਡੈਂਸ ਲਈ ਕੋਈ ਮੈਸੇਜ ਹੈ ਜੋ ਏਰੀਆ में नहीं पहुंच रहे?
ਰੈਜ਼ੀਡੈਂਟਸ ਲਈ ਇਹੀ ਮੈਸੇਜ ਹੈ ਕਿ ਨੋਮੀਨੇਸ਼ਨ ਦੇ ਅੰਦਰ ਪੰਜ ਤੋਂ ਦਸ ਤੋਂ ਵੀਹ ਲੋਕ ਆਉਂਦੇ ਹੈ ਜਿਹੜੇ ਇਨੀਸ਼ੀਏਟਿਵ ਲੈਂਦੇ ਹੈ ਪ੍ਰਧਾਨਗੀ ਦਾ, ਜਨਰਲ ਸੈਕਟਰੀ ਬਣਨ ਦਾ ਜਾਂ ਕੋਈ ਵੀ ਹੋਰ ਕਰਨ ਦਾ, ਲੇਕਿਨ ਉਹਨਾਂ ਦੀ ਜਿਹੜੀ ਸਟਰੈਂਥ ਹੁੰਦੀ ਹੈ, ਉਹਨਾਂ ਦੀ ਜਿਹੜੀ ਬਾਂਹ ਹੁੰਦੀ ਹੈ, ਉਹ ਸਾਰੇ ਰੈਜ਼ੀਡੈਂਟ ਸੁਸਾਇਟੀ ਦੇ ਰੈਜ਼ੀਡੈਂਟ ਹੁੰਦੇ ਹੈ। ਅਗਰ ਸੁਸਾਇਟੀ ਦੇ ਪੰਜ ਛੇ ਹਜ਼ਾਰ ਰੈਜ਼ੀਡੈਂਟ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜ੍ਹੇ ਰਹਿਣਗੇ, ਮੈਂ ਪ੍ਰੋਮਿਸ ਕਰਦਾ ਦੋ ਸਾਲ ਦੇ ਅੰਦਰ ਸਾਡੀ ਕੋਈ ਵੀ ਸਮੱਸਿਆ ਰਹਿ ਨਹੀਂ ਜਾਏਗੀ, ਸਾਰੀ ਸਮੱਸਿਆ ਹੱਲ ਹੋ ਜਾਏਗੀ।
जितने भी लोग हैं, उनको जो उनके राइट्स हैं, उनके बारे में उनको अवेयर करवाएंगे और जो भी उनकी डेली लाइफ की प्रॉब्लम्स आती हैं, है ना, बहुत नॉमिनल प्रॉब्लम्स होती हैं फैमिली की जब वो सोसाइटी में रहते हैं, तो वो जो मैनेजमेंट है उनके साथ में उसको प्रॉपरली पहुंचाना और साथ में उसका हल करवाना, ये बेसिक होते हैं। कुछ मेजर इश्यूज चल रहे हैं, जैसे डॉग प्रॉब्लम है या कुछ और प्रॉब्लम्स हैं जो कि इंटरनली हम लोग डिस्कस कर रहे हैं, तो उन सब का सॉल्यूशन जो है वो डेफिनेटली प्रोवाइड करना है।
सर, जो OMAXE में रह रहे हैं, उनके लिए आप क्या कहना चाह रहे हैं?
That is एक अच्छी जगह, एक वेल मैनेज सिस्टम, ऑलरेडी बहुत सारी चीज़ें मैनेजमेंट की तरफ से बहुत अच्छी हैं, कुछ थोड़ी बहुत डेली की दिक्कतें जो होती हैं वो चूक ना जाए, प्रॉब्लम्स रह ना जाए और रेजिडेंट्स को डेली बेसिस पे उनका सॉल्यूशन मिलता रहे।
सर, उन्होंने बोला भी ए जी एम में पूरे लोग नहीं आते, उनके लिए कुछ कहना चाहते?
हाँ, वही मैंने बोला सबसे पहले कि we have to make them aware। Aware बताना, उनको बताना ज़रूरी है कि अगर वो आएंगे तो उसकी वजह से पावर मिलती है और मैनेजमेंट तक बात बहुत अच्छे से और जल्दी पहुंच जाती है और उसका सॉल्यूशन तुरंत हो जाता है। तो अगर ए जी एम में ज़्यादा से ज़्यादा लोग आते हैं तो it is power to the whole society, सिर्फ मेंबर्स के लिए नहीं है, it is a power to the whole society।
मेरा नाम है जी अजय कुमार मरजारा। मैं ओमैक्स में पिछले दस साल से रह रहा हूँ और अनअपोज्ड वाइस प्रेसिडेंट चुना गया हूँ आज ओमैक्स सोसाइटी की जो हमारी एसोसिएशन है ओ आर डब्ल्यू एस को लीड करने में। हमारे प्रेसिडेंट मिस्टर विकास राजदेव जी हैं और मैं एज वाइस प्रेसिडेंट हूँ और हमारे जनरल सेक्रेटरी हैं मिस्टर रजनीश कैला।
सर, नई जिम्मेवारी मिली है, कैसे क्या क्या पहल?
ਕੀ ਕੀ ਬਜਟ ਲੈ ਕੇ ਆਏ ਹੈ, ਕੀ ਕੀ ਕੰਮ ਕਰੇਗੇ ਸੁਸਾਇਟੀ ਵਾਸਤੇ?
ਸੁਸਾਇਟੀ 'ਚ ਸੁਸਾਇਟੀ ਇਹ ਸੁਸਾਇਟੀ ਬਹੁਤ ਬੜੀ ਸੁਸਾਇਟੀ ਹੈ ਜੀ, ਇਹ ਕੋਈ ਨਾਰਮਲ ਸੁਸਾਇਟੀ ਨਹੀਂ ਰਹੀ ਹੈ। ਇੱਕ it is just like a Titanic ship, ਜਿਹਦੇ ਵਿੱਚ ਓਮੈਕਸ ਕੰਪਨੀ ਨੇ ਬਖੂਬੀ ਡਿਵੈਲਪ ਕੀਤਾ, ਉਹਨੂੰ ਵਸਾਇਆ, ਉਹਨੂੰ ਚਲਾ ਵੀ ਰਹੀ ਹੈ। ਔਰ ਅਸੀਂ ਲੋਕ ਇੱਥੇ ਪਿਛਲੇ ਚਾਰ ਸਾਲਾਂ ਤੋਂ ਦੇਖ ਰਹੇ ਹਾਂ ਕਿ ਕਈ ਕਮੀਆਂ ਮਹਿਸੂਸ ਹੋਣੀਆਂ ਸ਼ੁਰੂ ਹੋਈਆਂ ਸਾਨੂੰ, ਪਹਿਲਾਂ ਨਹੀਂ ਸੀਗੀਆਂ, ਹੁਣ ਹੋਣੀਆਂ ਸ਼ੁਰੂ ਹੋ ਗਈਆਂ ਕਿਉਂਕਿ ਆਬਾਦੀ ਬਹੁਤ ਵੱਧ ਗਈ, ਪ੍ਰੈਸ਼ਰ ਵੀ ਵੱਧ ਗਿਆ ਔਰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਵੀ ਹੈ, ਜਿਵੇਂ ਕਿ ਇੱਥੇ ਡੌਗ ਮੇਨੈਂਸ ਦੀ ਸਭ ਤੋਂ ਵੱਡੀ ਇੱਕ ਸਟ੍ਰੇ ਡੌਗ ਜਿਹੜੇ ਹੈਗੇ ਆ ਬਹੁਤ ਭਰਪੂਰ ਬੈਠੇ ਨੇ, ਉਹਨਾਂ ਨੂੰ ਠਿਕਾਣੇ ਲਗਾਉਣ ਦੇ ਲਈ ਪਲੈਨਿੰਗ ਕੀਤੀ ਜਾ ਰਹੀ ਹੈ। ਠਿਕਾਣਾ ਮੀਨਸ ਉਹਨਾਂ ਦੇ ਲਈ ਇੱਕ ਡੌਗ ਸ਼ੈਲਟਰ ਬਣਾਇਆ ਜਾ ਰਿਹਾ, ਜਿਹਦੇ ਵਿੱਚ ਸਾਰੇ ਡੌਗਸ ਨੂੰ ਉੱਥੇ ਲਿਜਾਇਆ ਜਾਏਗਾ, ਉਹਨਾਂ ਦਾ ਪਾਲਣ ਪੋਸ਼ਣ ਉੱਥੇ ਕੀਤਾ ਜਾਏਗਾ ਔਰ ਇਸ ਦੇ ਨਾਲ ਸਾਡੇ ਸੁਸਾਇਟੀ ਦੇ ਜਿੰਨੇ ਵੀ ਮੈਂਬਰ ਰਹਿਣ ਵਾਲੇ ਹੈਗੇ ਹੈ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਏਗੀ। ਦੂਸਰੀ, ਸਾਡੀ ਸੁਸਾਇਟੀ ਦੇ ਜਿਹੜੇ ਓਮੈਕਸ ਬਿਲਡਰ ਨੇ, ਉਹਨਾਂ ਦੇ ਕੁਝ ਕਮਿਟਮੈਂਟਸ ਹੈਗੀਆਂ ਹੈ ਜਿਹੜੀਆਂ ਕਿ ਕੁਝ ਅਨਫੁਲਫਿਲਡ ਨੇ ਔਰ ਕਾਫੀ ਚੀਜ਼ਾਂ ਦਾ ਉਹਨਾਂ ਨੇ ਥੋੜ੍ਹੀ ਜਿਹੀਆਂ ਉਲੰਘਣਾ ਵੀ ਕੀਤੀਆਂ, ਉਹਦੇ ਲਈ ਅਸੀਂ ਉਹਨਾਂ ਨਾਲ ਮੈਟਰ ਟੇਕ ਅਪ ਕਰਾਂਗੇ।
ਜਿਹੜੀ ਐਗਜ਼ੈਕਟਿਵ ਬੋਡੀ ਬਣੀ ਤੁਹਾਡੀ, ਉਹ 'ਚ ਕਿੰਨੇ ਮੈਂਬਰ ਨੇ ਤੁਹਾਡੇ?
सर जो।
ਐਗਜ਼ੈਕਟਿਵ ਬਾਡੀ ਔਰ ਇਲੈਕਟਿਡ ਸਾਡੀ ਟੀਮ ਦੇ ਵਿੱਚ ਇੱਕੀ ਮੈਂਬਰ ਹੈਗੇ ਜੀ, ਇੱਕੀ ਤੋਂ ਵੱਧ ਨਹੀਂ ਹੋ ਸਕਦੇ, ਇੱਕੀ ਹੀ ਹੈ।